ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਾਲੀ ਵੇਈਂ ਨਦੀ ਦੇ ਚੜ੍ਹਦੇ ਵਾਲੇ ਪਾਸੇ ਗੁਰਦੁਆਰਾ ਬੇਰ ਸਾਹਿਬ ਸੁਸ਼ੋਭਿਤ ਹੈ ਤੇ ਉਸੇ ਹੀ ਹੱਥ ਛਿਪਦੇ ਵਾਲੇ ਪਾਸੇ ਇਹ ਮੁਗਲ ਸਾਮਰਾਜ ਦੇ ਸਮੇਂ ਦਾ 800-900 ਸਾਲ ਪੁਰਾਣਾ ਮਕਬਰਾ ਸਥਿਤ ਹੈ, ਜਿਸ ਨੂੰ ਅੱਜ ਆਪਾਂ ਐਕਸਪਲੋਰ ਕਰਾਂਗੇ। ਮੁਗਲ ਸਾਮਰਾਜ ਵਿੱਚ ਇਸ ਮਕਬਰੇ ਨੂੰ ਹਦੀਰੇ ਦਾ ਨਾਮ ਦਿੱਤਾ। ਇਹ ਬਹੁਤ ਵੱਡਾ ਤੇ ਵਿਸ਼ਾਲ ਹੈ। ਦੋ ਮੰਜ਼ਲਾ Hadira ਬਣਿਆ ਹੋਇਆ ਹੈ ਜਿਹੜਾ ਤੁਸੀਂ ਦੇਖ ਰਹੇ ਆ। ਇਸ ਨੂੰ ਗੁੰਬਦ ਦੇ ਨਾਲ ਉੱਪਰੋਂ ਢਕਿਆ ਹੋਇਆ ਹੈ। ਇਹ ਇੱਕ ਪਾਸੇ ਮੈਂ ਅੱਗੇ ਜ਼ਿਕਰ ਕਰਕੇ ਹਟਿਆ, ਇਧਰਲੀ ਸਾਈਡ ਵੇਈਂ ਨਦੀ ਵਗਦੀ ਹੈ ਜਿਹੜੀ ਬਿਆਸ ਤੋਂ ਆਉਂਦੀ ਹੈ। ਇਹ ਉਹ ਰਸਤਾ ਹੈ ਜਦੋਂ ਲਾਹੌਰ ਤੋਂ ਦਿੱਲੀ ਵੱਲ ਜਾਂਦੇ ਬਿਆਸ ਦਰਿਆ ਦੇ ਕੰਢੇ ਰੁਕਦੇ ਸਨ। ਆਜੋ ਆਪਾਂ ਇਹਦੇ ਅੰਦਰ ਚੱਲ ਕੇ ਦੇਖਦੇ ਹਾਂ ਇਹ ਕਿੱਦਾਂ ਦਾ ਦਿਖ ਰਿਹਾ ਹੈ ਤੇ ਇਹਦੇ ਵਿੱਚ ਕਿੱਦਾਂ ਦੀ ਕਲਾਕਾਰੀ ਕੀਤੀ ਹੋਈ ਹੈ। 6 ਕੁ 6.25 ਫੁੱਟ ਇਹਦਾ ਦਰਵਾਜ਼ਾ ਹੈ, ਚਾਰ ਦਰਵਾਜ਼ੇ ਹਨ। ਹਦੀਰੇ ਦੇ ਜਦੋਂ ਆਪਾਂ ਅੰਦਰ ਵੜਦੇ ਆ ਤੇ ਵਿਚਕਾਰ ਇਹਦੇ ਬਿਲਕੁਲ ਸੁਰੰਗ ਬਣੀ ਹੋਈ ਹੈ। ਕਹਿੰਦੇ ਇਹ ਸੁਰੰਗ ਆ ਜਿਹੜਾ ਆਪਾਂ ਪਹਿਲਾਂ ਕਿਲ੍ਹਾ ਸਰਾਏ ਦੇਖ ਕੇ ਹਟੇ ਹਾਂ, ਉੱਥੋਂ ਤੱਕ ਜਾਂਦੀ ਆ। ਇਹਨੂੰ ਹੁਣ ਸੀਸੇ ਦੇ ਨਾਲ ਢਕਿਆ ਹੋਇਆ ਹੈ। ਇਹ ਜਿਹੜਾ ਵਿਸ਼ਾਲ ਬਣਿਆ ਹੋਇਆ ਹੈ, ਦੋ ਮੰਜ਼ਲਾ ਮੈਂ ਆਖ ਕੇ ਹਟਿਆ ਪਹਿਲਾਂ, ਇਹਦੇ ਗੇਟ ਬੜੇ ਸੁੰਦਰ ਬਣਾਏ ਹੋਏ ਹਨ। 6 ਕੁ ਫੁੱਟ ਦਾ ਜਦੋਂ ਇਹਦੀ ਐਂਟਰੀ ਦਰਵਾਜ਼ਾ ਹੈ ਤੇ ਇਹਦੂ ਮੀਨਾਕਾਰੀ ਮੈਂ ਦਿਖਾਉਣਾ ਤੁਹਾਨੂੰ ਨੇੜੇ ਕਰਕੇ। ਇਹਦੀ ਮੀਨਾਕਾਰੀ ਦੇਖੋ ਤੁਸੀਂ ਕਿਵੇਂ ਪੁਰਾਤਨ ਕੀਤੀ ਹੋਈ ਆ ਇਹਦੀ ਦਿੱਖ। ਇਹ ਸਾਰੇ ਗੇਟ ਜਿਹੜੇ ਚਾਰ ਦੇ ਚਾਰ ਦਰਵਾਜ਼ੇ ਆਈ ਆ, ਇਹ ਅੱਠ ਭੁਜਾ ਵਾਲਾ ਵੱਜਦਾ ਸੀ, ਭਾਵ ਅੱਠ ਖਿੜਕੀਆਂ ਸੀਗੀਆਂ। ਜਦੋਂ ਤਾਂਹ ਵਾਲੀਆਂ ਖਿੜਕੀਆਂ ਆਪਾਂ ਗਿਣੀਏ, ਉੱਪਰਲੀਆਂ ਜਿਹੜੀਆਂ ਖਿੜਕੀਆਂ ਉਹ 12 ਨੇ। ਕੋਈ ਤਾਂ ਇਤਿਹਾਸਕਾਰ ਇਹਨੂੰ ਜ਼ਿਆਦਾਤਰ ਇਹ ਲਿਖਦਾ ਕਿ ਸੰਗੀਤ ਦਾ ਵੱਡਾ ਕੇਂਦਰ ਸੀਗਾ, ਵੀ ਜਾਣੀ ਕਿ ਇੱਥੇ ਸੰਗੀਤ ਚੱਲਦਾ ਹੁੰਦਾ ਸੀਗਾ, ਨਾਚ ਗਾਣਾ ਚੱਲਦਾ ਹੁੰਦਾ ਸੀ। ਉਸ ਸਮੇਂ ਰਾਜੇ ਮਹਾਰਾਜੇ ਆਣ ਕੇ ਇੱਥੇ ਨਾਚ ਗਾਣੇ ਸੁਣਦੇ ਹੁੰਦੇ ਹਨ ਤੇ ਜੋ ਨਵਾਬ ਰਹਿੰਦਾ ਹੁੰਦਾ ਸੀ ਦੌਲਤ ਖਾਂ ਲੋਧੀ, ਉਹ ਇੱਥੇ ਸੁਰੰਗ ਦੇ ਰਾਹੀਂ ਜਾਂਦਾ ਸੀ ਜਾਂ ਕੋਈ ਕਿਤੇ ਵੀ ਘਟਨਾ ਵਾਪਰਦੀ, ਉਹ ਸੇਫਟੀ ਵਾਸਤੇ ਇੱਥੇ ਸੁਰੰਗ ਬਣੀ ਹੋਈ ਆ। ਇਹ ਤੁਸੀਂ ਦੇਖ ਰਹੇ ਹੋ, ਇਹ 12 ਨੇ ਇਹ ਖਿੜਕੀਆਂ। ਕਿਹਾ ਜਾਂਦਾ ਕਿ ਲੋਕ ਵੀ, ਆਮ ਲੋਕ ਵੀ ਇੱਥੇ ਬੈਠ ਕੇ ਸੰਗੀਤ ਦਾ ਆਨੰਦ ਮਾਣਦੇ ਸਨ। ਇਹਦੇ 'ਚ ਜਦੋਂ ਆਪਾਂ ਬੋਲਦੇ ਹਾਂ, ਆਵਾਜ਼ ਗੂੰਜਦੀ ਹੈ, ਆਪਸ ਵਿੱਚ ਟਕਰਾਉਂਦੀ ਹੈ ਆਵਾਜ਼। ਬਹੁਤ ਸੋਹਣੀ ਵਧੀਆ ਮੀਨਾਕਾਰੀ ਕੀਤੀ ਹੋਈ, ਆਲੇ ਬਣੇ ਹੋਏ, ਮੁਗਲ ਸਾਮਰਾਜ ਦੀ ਪੁਰਾਤਨ ਦਿੱਖ ਨੂੰ ਦਿਖਾਉਂਦਾ ਹੈ। ਇਹ ਲਾਹੌਰ ਤੋਂ ਦਿੱਲੀ ਵੱਲ ਜਦੋਂ ਜਾਂਦੇ ਸਨ ਸਮਰਾਟ, ਉਸ ਵਕਤ ਸੀ। ਅਜੇ ਉੱਪਰ ਵੀ ਚੱਲ ਕੇ ਇਹਦੇ ਦੇਖਦੇ ਹਾਂ। ਸਾਨੂੰ ਬੜਾ ਵਧੀਆ ਲੱਗਾ ਕਿਉਂਕਿ ਇਦਾਂ ਦੇ ਮਕਬਰੇ ਅਸੀਂ ਅਕਸਰ ਸਰਹੰਦ ਦੇਖੇ ਸੀਗੇ, ਹੋਰ ਵੀ ਕਈ ਥਾਵਾਂ ਤੇ ਇਦਾਂ ਦੇ ਮਕਬਰੇ ਨੇ। ਸੁਲਤਾਨਪੁਰ ਲੋਧੀ ਦੇ ਮਕਬਰਾ ਜਦੋਂ ਅਸੀਂ ਅਕਸਰ ਜਾਂਦੇ ਹਾਂ ਤੇ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਸੀ। ਹਦੀਰੇ ਮਕਬਰੇ ਦੇ ਅਸੀਂ ਹੁਣ ਉੱਪਰ ਪੌੜੀਆਂ ਤੇ ਚੜ੍ਹੇ ਹਾਂ, ਤੁਹਾਨੂੰ ਵਿਊ ਦਿਖਾਉਂਦੇ ਹਾਂ ਕਿੱਡਾ ਘੈਂਟ ਆਉਂਦਾ, ਪੂਰਾ ਮਹਿਲ ਦੀ ਫੀਲਿੰਗ ਆਉਂਦੀ। ਦੇਖੋ ਜਿਵੇਂ ਮਹਿਲ ਹੁੰਦਾ ਨਾ, ਵਾਕਈ ਹੀ ਰਾਜੇ ਦਾ ਕੋਈ ਸ਼ਾਹੀ ਮਹਿਲ ਦੀ ਦਿੱਖ, ਕੋਈ ਨਕਸ਼ਾ ਇਹਨੂੰ ਦਿੱਤਾ ਹੋਊਗਾ।
ਇਹ Hadira ਜਿਵੇਂ ਅੰਦਰੋਂ ਸੋਹਣਾ ਦਿਸਦਾ ਹੈ, ਇਸ ਦਾ ਬਾਹਰਲਾ ਦ੍ਰਿਸ਼ ਵੀ ਬੜਾ ਮਨਮੋਹਕ ਹੈ। ਬੜਾ ਸੋਹਣਾ ਦਿੱਖ ਦਿੱਤੀ ਆ ਇਹ ਹਦੀਰੇ ਨੂੰ, ਇਸ ਮਕਬਰੇ ਨੂੰ। ਮੁਸਲਮਾਨ ਧਰਮ ਵਿੱਚ Hadira ਮਕਬਰਾ, ਇਹਨੂੰ ਬਹੁਤ ਵੱਡੀ ਮਹਾਨਤਾ ਮਿਲੀ ਹੈ। ਇਸ ਦੀ ਸੁੰਦਰਤਾ ਦੇਖਦਿਆਂ ਹੀ ਬਣਦੀ ਹੈ। ਕਹਿੰਦੇ ਹਨ ਕਿ ਇਹਦੇ ਆਸ-ਪਾਸ ਵੀ ਇੱਕ ਵੱਡੀ ਇਮਾਰਤ ਬਣੀ ਸੀ ਜੋ ਢਹਿ ਢੇਰੀ ਹੋ ਗਈ। ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।